ਹਨੂਮਾਨ ਵੀਰ ਅੰਜਨੀ ਕਾ ਪੂਤ, ਮਨਤੇ ਕੀ ਮਾਨਤਾ ਲਗਾਤੇ ਕਾ ਸੰਦੂਰ। ਕੇਸਰੀ ਨੰਦਨ ਪਵਨ ਪੁੱਤਰ ਹਨੂਮਾਨ, ਮਾਤਾ ਅੰਜਨੀ ਦਾ ਜਾਇਆ, ਲੰਗੋਟ ਦਾ ਜਤੀ ਤੇ ਮੂੰਹ ਦਾ ਸਤੀ, ਭੂਤਾਂ ਦਾ ਕਾਲ, ਵਿਸਫੋਟਕ ਸ਼ਕਤੀਸ਼ਾਲੀ, ਭਗਤਾਂ ਦਾ ਪਿਆਰਾ, ਧਿਆਨੀ, ਅਕਲ ਤੇ ਬਜ਼ੁਰਗ ਦਾ ਮਾਲਕ ਹਨੂਮਾਨ ਵੀਰ ਵਜਰ ਸਮਾਨ ਸਰੀਰ ਵਾਲਾ, ਪਹਿਲਵਾਨਾਂ ਦਾ ਗੁਰੂ ਤੇ ਭਗਤਾਂ ਲਈ ਭਗਵਾਨ ਹੈ। Jai peeran di ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਹਨੂਮਾਨ ਵੀਰ ਦੀ ਹਜ਼ਰੈਤ, ਜਿਸ ਨਾਲ ਮੜੀ ਮਸਾਣੀ, ਕੀਤਾ ਕਰਾਇਆ, ਟੂਣਾ ਟਾਮਣ, ਭੇਜਿਆ ਭਜਾਇਆ, ਕੱਚਾ ਮਸਾਨ, ਪੱਕਾ ਮਸਾਨ ਅਤੇ ਚਲਿਆਈ ਦਾ ਖਾਤਮਾ ਹੁੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਕਰੀਬੀਆਂ ਨਾਲ ਸ਼ੇਅਰ ਕਰੋ। ਦੋਸਤੋ, ਪਿਛਲੀ ਵੀਡੀਓ ਵਿੱਚ ਜਿਸ ਦਾ ਨਾਮ ਸੀ ਮਸਾਣੀ ਕੀ ਹੈ, ਇਸ ਵੀਡੀਓ ਵਿੱਚ ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆਏ ਕਿ ਜਾਦੂ ਮੰਤਰ ਕੀਤੇ ਕਰਾਏ ਦਾ ਤੋੜ ਦੱਸੋ ਜੀ। ਸੋ ਆਪ ਸਭ ਦੀ ਰਿਕਵੈਸਟ ਤੇ ਮੈਂ ਇਹ ਵੀਡੀਓ ਬਣਾਈ ਹੈ। ਜਿਸ ਤਰ੍ਹਾਂ ਭੂਸਰੇ ਹੋਏ ਸਾਨ੍ਹ ਨੂੰ ਇੱਕ ਸਿਆਣਾ ਬੰਦਾ ਨੱਥ ਪਾਉਂਦਾ ਹੈ, ਉਸੇ ਤਰ੍ਹਾਂ ਭੂਤਾਂ ਚੜੇਲਾਂ ਤੇ ਮੜੀਆਂ ਮਸਾਣੀਆਂ ਨੂੰ ਹਨੂਮਾਨ ਵੀਰ ਲੰਬੇ ਹੱਥੀਂ ਲੈਂਦਾ ਹੈ। ਆਪਣੀ ਗੁਰਜ ਨਾਲ ਕੁੱਟ-ਕੁੱਟ ਕੇ ਉਹਨਾਂ ਦਾ ਨਾਸ ਕਰਨ ਵਾਲਾ ਹੈ ਹਨੂਮਾਨ ਵੀਰ। ਹਨੂਮਾਨ ਵੀਰ ਦਾ ਸਰੀਰ ਵਜਰ ਵਾਂਗ ਸਖਤ ਹੈ ਅਤੇ ਉਹਨਾਂ ਉੱਤੇ ਕਿਸੇ ਵੀ ਕਿਸਮ ਦਾ ਕੋਈ ਵੀ ਜਾਦੂ ਟੂਣਾ ਟਾਮਣ ਜਾਂ ਕਿਸੇ ਵੀ ਤਰ੍ਹਾਂ ਦੀ ਸ਼ਕਤੀ ਸਭ ਬੇਅਸਰ ਹੈ। ਮਹਾਬਲੀ ਯੋਧਾ ਅੰਜਨੀ ਮਾਤਾ ਦਾ ਪੁੱਤਰ ਜਿੱਥੇ ਕਿਤੇ ਵੀ ਜਾਂਦਾ ਹੈ, ਉਹਨਾਂ ਦਾ ਨਾਂ ਸੁਣ ਕੇ ਹੀ ਭੂਤਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਹਨ। ਆਪ ਹਨੂਮਾਨ ਵੀ ਇਸੇ ਲਈ ਮਾਤਾ ਸ਼ੇਰਾਵਾਲੀ ਦੀ ਚੜ੍ਹਾਈ ਦੇ ਨਾਲ ਚੜ੍ਹਦਾ ਹੈ। ਮਾਂ ਦੁਰਗਾ ਦੇ ਪਿਆਰੇ ਲਾਡਲੇ ਦੁਲਾਰੇ ਦੀ ਯਾਰੀ ਬਾਬਾ ਹਨੂਮਾਨ ਨਾਲ ਵੀ ਹੈ। ਆਪ ਇੱਕ ਦੂਜੇ ਤੋਂ ਬਗੈਰ ਇੱਕ ਕਦਮ ਨਹੀਂ ਪੱਟਦੇ। ਜੇਕਰ ਕਿਸੇ ਭਗਤ ਨੂੰ ਕੋਈ ਕਸਰ ਹੋਵੇ ਜਾਂ ਕਿਸੇ ਵੀ ਕਿਸਮ ਦਾ ਕੀਤਾ ਕਰਾਇਆ ਜਾਂ ਲੱਗਿਆ ਲਗਾਇਆ ਹੋਵੇ ਤਾਂ ਸਾਡੀ ਦੱਸੀ ਹੋਈ ਹਜ਼ਰੈਤ ਦੀ ਮਦਦ ਨਾਲ ਇਸ ਤੋਂ ਛੁਟਕਾਰਾ ਪਾ ਸਕਦੇ ਹੋ। ਹਜ਼ਰੈਤ ਨੂੰ ਪੜ੍ਹਨ ਤੋਂ ਪਹਿਲਾਂ ਕੁਝ ਸ਼ਰਤਾਂ ਦਾ ਪਾਲਣ ਕਰਨਾ ਜ਼ਰੂਰੀ ਹੈ। ਮਾਸ ਮਦਿਰਾ ਦਾ ਉਪਯੋਗ ਬਿਲਕੁਲ ਨਹੀਂ ਕਰਨਾ ਹੈ। ਕਿਸੇ ਵੀ ਕਿਸਮ ਦੀ ਨਸਵਾਰ ਨਹੀਂ ਲੈਣੀ ਹੈ। ਸ਼ੁਰੂ ਕਰਨ ਤੋਂ ਪਹਿਲਾਂ ਇਸ ਜਾਪ ਲਈ ਅਲੱਗ ਕੱਪੜਿਆਂ ਦਾ ਇੰਤਜ਼ਾਮ ਕਰਕੇ ਰੱਖਣਾ ਹੈ। ਜਾਪ ਕਰਨ ਵੇਲੇ ਰੋਜ਼ ਹੀ ਇਹੀ ਕੱਪੜੇ ਪਹਿਨਣੇ ਹਨ। ਪੜ੍ਹਨ ਵੇਲੇ ਦਿਲ ਵਿੱਚ ਪੂਰੀ ਸ਼ਰਧਾ ਰੱਖਣੀ ਹੈ, ਯਕੀਨ ਨੂੰ ਡੋਲਣ ਨਹੀਂ ਦੇਣਾ ਤੇ ਪੂਰਾ ਕਰਨਾ ਹੈ ਚਾਲੀਆ ਜੋ ਵੀ ਕਰਨਾ ਹੈ। ਹੁਣ ਤੁਸੀਂ ਹਜ਼ਰੈਤ ਨੋਟ ਕਰ ਲਓ ਜੀ। ਓਮ ਨਮੋ ਹਨੂਵੰਤਾ, ਆਪਣੇ ਦਾਸ ਕੇ ਕਾਜ ਕਰੰਤਾ, ਪਵਨ ਪੂਤ ਬਲਵੰਤਾ, ਜਹਾਂ ਪਠਾਊ ਤਹਾਂ ਚਲੰਤਾ, ਸ਼੍ਰੀ ਰਾਮਚੰਦਰ ਕੀ ਆਣ ਮਾਨ ਕਰ ਚਲੇ, ਸੀਤਾ ਮਾਤਾ ਕੀ ਆਨ ਮਾਨ ਕਰ ਚਲੇ, ਮਾਤਾ ਅੰਜਨੀ ਕੀ ਆਨ ਮਾਨ ਕਰ ਚਲੇ, ਪਿਤਾ ਕੇਸਰੀ ਕੀ ਆਨ ਮਾਨ ਕਰ ਚਲੇ, ਰਾਜਾ ਸੁਗਰੀਵ ਕੀ ਆਨ ਮਾਨ ਕਰ ਚਲੇ, ਕਹਾਂ ਕੋ ਚਲੇ।
ਸਰਬ ਸਾਇਆ ਪਕੜਨ ਕੋ ਚਲੇ, ਕਿਸ ਕਿਸ ਕੋ, ਭੂਤ ਕੋ, ਪ੍ਰੇਤ ਕੋ, ਜਿੰਨ ਕੋ, ਖਬੀਸ ਕੋ, ਚੁੜੇਲ ਕੋ, ਦੇਵ ਕੋ, ਦਾਨੋ ਕੋ, ਹੂਰੋਂ ਕੋ, ਪਰੀ ਕੋ, ਟੂਣੇ ਕੋ, ਟਾਮਣ ਕੋ, ਜੋਗਣ ਕੋ, ਮ੍ਰਿਗਛਾਇਆ ਕੋ ਪਕੜ ਲੈ ਆਓ। ਬੇਗ ਬੇਗ ਡੋਲੀ ਕੇ ਮੁਖ ਆਣ ਬੁਲਾਓ। ਜੇ ਨਾ ਪਕੜ ਕੇ ਲਿਆਓ ਤਾਂ ਦੁਹਾਈ ਸ਼੍ਰੀ ਰਾਮਚੰਦਰ ਕੀ, ਮਾਤਾ ਸੀਤਾ ਦੀ ਦੁਹਾਈ, ਪਿਤਾ ਕੇਸਰੀ ਕੀ ਦੁਹਾਈ, ਰਾਜਾ ਸੁਗਰੀਵ ਕੀ ਦੁਹਾਈ, ਮਾਤਾ ਅੰਜਨੀ ਕੇ ਦੂਧ ਕੀ ਦੁਹਾਈ, ਜੇ ਹਮਾਰਾ ਕਾਮ ਨਾ ਕਰੇ। ਇਹ ਹਜ਼ਰੈਤ ਚਾਲੀ ਦਿਨ ਇੱਕ ਸੌ ਅੱਠ ਵਾਰ ਰੋਜ਼ ਪੜ੍ਹਨੀ ਹੈ। ਹਨੂੰਮਾਨ ਜੀ ਦੀ ਪੂਜਾ ਕਰਨੀ ਹੈ, ਰੋਟ ਚਾੜ੍ਹਨਾ ਹੈ, ਹਨੂੰਮਾਨ ਜੀ ਨੂੰ ਚੋਲਾ ਤੇ ਲੰਗੋਟ ਭੇਟਾ ਕਰਨਾ ਹੈ। ਹਰ ਮੰਗਲਵਾਰ ਹਨੂੰਮਾਨ ਦੇ ਮੰਦਰ ਜਾ ਕੇ ਘਿਓ ਦੀ ਜੋਤ ਜਾਂ ਚਮੇਲੀ ਦੇ ਤੇਲ ਦੀ ਜੋਤ ਕਰਨੀ ਹੈ ਅਤੇ ਲੱਡੂ ਬੱਚਿਆਂ ਵਿੱਚ ਵੰਡਣੇ ਹਨ। ਇਹ ਹਜ਼ਰੈਤ ਨਾਲ ਹਰ ਕੀਤੇ ਕਰਾਏ ਦਾ ਅਸਰ ਜ਼ੀਰੋ ਹੋ ਜਾਂਦਾ ਹੈ, ਨਾ ਮਾਤਰ ਹੋ ਜਾਂਦਾ ਹੈ। ਜੇਕਰ ਤੁਹਾਡਾ ਫਿਰ ਵੀ ਕੋਈ ਸਵਾਲ ਹੋਵੇ ਤਾਂ ਤੁਸੀਂ comment box ਵਿੱਚ ਪੁੱਛ ਸਕਦੇ ਹੋ। ਇਹ ਹਜ਼ਰੈਤ ਪੜ੍ਹਨ ਵੇਲੇ ਮੂੰਹ ਹਮੇਸ਼ਾ ਚੜ੍ਹਦੀ ਤਰਫ ਕਰਨਾ ਹੈ ਤੇ ਮਾਲਾ ਤੁਲਸੀ 'ਚ ਲੈਣੀ ਹੈ। ਮਨ ਵਿੱਚ ਹਨੂੰਮਾਨ ਜੀ ਦਾ ਧਿਆਨ ਤੇ ਪੂਰਾ ਵਿਸ਼ਵਾਸ ਰੱਖ ਕੇ ਪੂਰੀ ਤਿਆਰੀ ਨਾਲ ਇਹ ਕੰਮ ਕਰਨਾ ਹੈ। ਦੋਸਤੋ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਮਦਦ ਪਹੁੰਚਾਈ ਜਾਵੇ। ਜੇਕਰ ਫਿਰ ਵੀ ਕੋਈ ਕਮੀ ਰਹਿ ਜਾਵੇ ਤਾਂ ਅਸੀਂ ਮਾਫੀ ਦੇ ਜਾਚਕ ਹਾਂ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਵੀ ਪ੍ਰੈਸ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤਦ ਤੱਕ ਲਈ ਵਾ ਆਖਿਰ ਦਾਵਾਨਾ ਅਨਿਲ ਹਮਦੁਲਿল্ਲਾਹਿ ਰੱਬਿਲ ਆਲਮੀਨ।